ਹਾਂਜੀ ਮਿੱਤਰੋ, ਅਸੀਂ ਬਾਈ ਜਾਂਟੇ ਕੋਲੇ ਖੜੇ ਹਾਂ, ਦੇਖ ਸਕਦੇ ਹੋ ਤੁਸੀਂ। ਕਿੰਨੇ ਟਰੈਕਟਰ ਆ ਵੀਰੇ ਜਾਂਟੇ ਆਪਣੇ ਕੋਲੇ?
ਅੱਜ ਦੋ ਟਰੈਕਟਰ ਵੀਰੇ ਪਾਵਾਂਗੇ ਵੀਡੀਓ 'ਚ।
ਦੋ ਟਰੈਕਟਰ ਹੈ।
ਹਾਂਜੀ ਵੀਰੇ, ਦੋਨੇ ਨਿੱਕੇ ਮੁੱਲ ਦੇ ਡਬਲ ਕਲੱਚ ਟਰੈਕਟਰ।
ਠੀਕ ਆ ਜੀ। ਤੇ Double clutch.
ਹਾਂਜੀ ਵੀਰੇ,
ਠੀਕ ਆ ਜੀ, ਡਿਸਕਾਊਂਟ ਮਿਲੂਗਾ ਜੀ?
ਫੁੱਲ ਡਿਸਕਾਊਂਟ ਦੀ ਟੈਨਸ਼ਨ ਲੈ।
ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਇਹਦੇ ਬਾਰੇ ਚਾਨਣਾ ਪਾਇਆ ਜੀ ਮਾੜਾ। ਫਾਰਮ ਟਰੈਕ ਸੱਠ।
ਇਹ ਫਾਰਮ ਸੱਠ ਅਠਾਨਵੇਂ ਮਾਡਲ ਆ, ਅਠਾਨਵੇਂ ਮਾਡਲ ਆ, ਮੂਹਰਲੇ ਟਾਇਰ ਨਵੇਂ ਆ।
ਅੱਛਾ, ਅਠਾਨਵੇਂ ਮਾਡਲ ਆ ਜੀ। ਅੱਛਾ, ਆਹ ਟਾਇਰ ਨਵੇਂ ਆ ਹਨਾ।
ਹਾਂ, ਮਗਰਲੇ ਚੌਦਾਂ ਵਾਲੇ ਆ ਬੀਕੇਟੀ ਦੇ ਪਝੱਤਰ ਪੈਸੇ।
ਅੱਛਾ, ਪਝੱਤਰ ਪੈਸੇ ਵੀ ਕੀਟੇ ਦੀ ਹੈ।
ਤੇ ਟਰੈਕਟਰ ਵੇਖ, ਹਾਂ ਬੀਕੇਟੀ ਦੇ ਪਝੱਤਰ ਅੱਸੀ ਪੈਸੇ ਟਾਇਰ ਨਾਰਮਲ ਆ।
ਠੀਕ ਆ ਜੀ। ਅੱਛਾ, ਨੋਰਮਲ ਆ ਹਨਾ।
ਬਾਕੀ ਇੰਜਨ ਗੇਅਰ ਤਾਂ ਬਹੁਤ ਚੰਗਾ ਟਰੈਕਟਰ, ਸਾਫ ਸੁਥਰਾ ਪੂਰਾ, ਹੁੱਕ ਵੇਖ ਲਾ ਤਾਂ ਠਾਂ ਵਾਲੀ ਲੱਗੀ ਹੋਈ ਆ।
ਠੀਕ ਆ ਜੀ, ਠੀਕ ਆ, ਠੀਕ ਆ। ਅੱਛਾ, ਹੁੱਕ ਵੀ ਤਾਂ ਠਾਂ ਵਾਲੀ ਹੈ।
ਮਗਰ ਲਿੰਕਾਂ ਲੁੰਕਾਂ ਐਂ ਫੁੱਲ ਭਰਿਆ ਪਿਆ, ਜ਼ਿਮੀਂਦਾਰ ਤੋਂ ਲਿਆ ਟਰੈਕਟਰ, ਚੰਗਾ ਟਰੈਕਟਰ।
ਠੀਕ ਆ, ਐਨ ਗੱਲਬਾਤ ਹੈਗੀ ਆ।
ਹਾਂਜੀ ਹਾਂਜੀ ਵੀਰੇ,
ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਤੁਸੀਂ, ਵਧੀਆ ਬਾਈ ਸਾਂਭਿਆ ਹੋਇਆ ਟਰੈਕਟਰ ਆ ਜਾਂਟੇ ਹੈ।
ਪੂਰਾ ਵੀਰੇ ਸ਼ਾਨਦਾਰ। ਹਾਂ
ਠੀਕ ਆ। ਤੇ ਹਿੱਸਾ ਹੁੱਸਾ ਬਹੁਤ ਚੰਗਾ ਪਿਆ ਯਾਰ ਹਨਾ।
ਹਾਂਜੀ ਹਾਂਜੀ ਵੀਰੇ,
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਵਾਡੀ ਲੈਣ ਦਾ ਬਹੁਤ ਚੰਗਾ ਪਿਆ ਕਹਿਣ ਦਾ ਮਤਲਬ ਹਨਾ।
ਸਾਫ ਸੁਥਰਾ ਪਿਆ ਟਰੈਕਟਰ, ਬਾਡੀ ਲਾਈਨ ਬਹੁਤ ਸੋਹਣੀ ਟਰੈਕਟਰ ਦੀ, ਕੰਮ ਵਾਲੀ ਚੀਜ਼ ਹੈ।
ਤੇ ਆ ਪੇਂਟ ਪੂੰਟ ਵੀਰੇ, ਪੇਂਟ ਆ ਜਿਹੜਾ ਇਹਦਾ ਆਪਾਂ ਓਰੀਜਨਲ ਹੀ ਆ?
ਹਾਂਜੀ, ਪੇਂਟ ਪੂੰਟ ਦਾ ਵੀਰੇ ਨਾਲ ਦਾ ਹੀ। ਹਾਂ ਹਾਂਜੀ ਵੀਰੇ, ਇੰਜਨ ਗੇਅਰ ਪੂਰਾ ਵਾਹ ਕੇ ਚੈੱਕ ਕਰਕੇ ਲੈ ਜਾਓ ਆਪਦਾ।
ਅੱਛਾ, ਨਾਲ ਦਾ ਹੀ ਆ। ਤੇ ਇੰਜਣ ਗੇਅਰ ਦੀ ਗਾਰੰਟੀ ਆ ਫੁੱਲ। ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ, ਇਹ ਬਾਈ ਜਾਂਟੇ ਕੋਲੇ ਖੜਾ ਪਿੰਡ ਲੋਹਾਰੇ ਤੇ ਪੰਜਾਬ ਨੰਬਰ ਹਨਾ ਵੀਰੇ ਜਾਂਟੇ?
ਪੰਜਾਬ ਨੰਬਰ ਆ ਵੀਰੇ, ਬਠਿੰਡੇ ਦਾ, ਬਠਿੰਡੇ ਦਾ ਨੰਬਰ ਆ।
ਅੱਛਾ, ਬਠਿੰਡੇ ਦਾ। ਠੀਕ ਆ, ਠੀਕ ਆ। ਤੇ ਮਾੜਾ ਦੇਖ ਲਈਏ।
ਹਾਂਜੀ ਹਾਂਜੀ ਬਾਈ, ਸਾਰੇ ਚੈੱਕ ਵਿੱਚੋਂ ਵੀ ਪੂਰਾ ਹੀ ਪਿਆ।
ਠੀਕ ਆ, ਆਹ ਨਾਲ ਦੀ ਸਾਰਾ ਕੁਝ ਹੈ, ਸਟਿੱਕਰ ਸਟੁੱਕਰ।
ਨਾਲ ਦੇ ਨਾਲ ਦੇ ਅਠਾਨਵੇਂ ਮਾਰ ਕੇ ਅਠਾਨਵੇਂ ਦਾ ਹੀ ਆ।
ਅੱਛਾ, ਅਠਾਨਵੇਂ, ਠੀਕ ਆ ਜੀ। ਲਓ ਮਿੱਤਰੋ, ਕਿਸੇ ਪਾਸੋਂ ਲੀਕ ਸ਼ੀਕ ਨਹੀਂ, ਟਰੈਕਟਰ ਐਨ ਕੋਕਾ ਪੀਸ ਆ, ਛੱਡਣ ਵਾਲਾ ਟਰੈਕਟਰ ਨਹੀਂਗਾ। ਜਾਇਜ਼ ਰੇਟ ਹੋਊਗਾ ਜੀ ਬਿਲਕੁਲ। ਅੱਗੇ ਵੀ ਆਪਾਂ ਬਾਈ ਜਾਂਟੇ ਦੀ ਵੀਡੀਓ ਪਾਉਣੇ, ਦੇ ਸਕਦੇ ਹੋ ਤੁਸੀਂ। ਐਨ ਘੈਂਟ ਗੱਲਬਾਤ ਹੁੰਦੀ ਹੈ, ਦੇ ਸਕਦੇ ਹੋ। ਟਰੈਕਟਰ ਬਹੁਤ ਸਾਫ਼ ਸਾਂਭਿਆ ਹੋਇਆ ਟਰੈਕਟਰ ਪਿਆ, ਟਾਇਰ ਟੂ ਦੇ ਸਕਦੇ ਹੋ, ਟਾਇਰ ਟੱਪਾ। ਬਾਕੀ ਮਗਰਾੜਾਂ ਦੀ ਕੰਡੀਸ਼ਨ, ਮਗਰਾੜ ਵੀਰੇ ਬਹੁਤ ਸਾਫ਼ ਪਿਆ ਹਨਾ।
ਸਾਫ ਪਿਆ ਵੀਰੇ ਪੂਰਾ ਟਰੈਕਟਰ ਹੀ ਸਾਫ ਸੁਥਰਾ ਪਿਆ ਪੂਰਾ।
ਠੀਕ ਆ ਜੀ। ਤੇ ਕਿੰਨਾ ਮਾਡਲ ਆ ਵੀਰੇ ਜਾਂਟੇ ਇਹ?
ਮਾਡਲ ਅਠਾਨਵੇਂ, ਪੰਜਾਬ ਨੰਬਰ ਟਰੈਕਟਰ ਆ।
ਠੀਕ ਆ ਜੀ,
ਡਿਮਾਂਡ ਇਹਦੀ ਕਰਦੇ ਆ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਪਚਾਸੀ।
ਹਾਂਜੀ, ਪੰਦਰਾਂ ਹਜ਼ਾਰ ਰੁਪਈਆ ਚੋਂ ਛੋਟ ਛੱਡ ਦਾਂਗੇ, ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਭਰਾ।
ਠੀਕ ਆ ਜੀ, ਪੰਦਰਾਂ ਹਜ਼ਾਰ ਛੋਟ ਲੈ। ਲਓ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਆਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਬਾਈ ਜਾਂਟੇ ਕੋਲੇ। ਇੱਕ ਪਚਾਸੀ ਬਾਈ ਡਿਮਾਂਡ ਕਰਦਾ, ਇੱਕ ਸੱਤਰ ਦਾ ਬਾਈ ਦੇ ਦੂਗਾ, ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਦਊਗਾ। ਦੇ ਸਕਦੇ ਹੋ ਟਰੈਕਟਰ, ਐਨ ਪੂਰੀ ਗੱਲਬਾਤ ਆ ਜੀ। ਤੇ ਅੱਗੇ ਚੱਲੀਏ ਵੀਰੇ।
ਅੱਗੇ ਵੀਰੇ ਆ ਗਿਆ ਸੋਨਾਲੀਕਾ ਚਾਲੀ ਵਾਲਾ।
ਡੀ ਐਸ ਸੱਤ ਸੌ ਚਾਲੀ ਹੈ ਨਾ।
ਹਾਂਜੀ ਵੀਰੇ, ਟਰੈਕਟਰ ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਡਬਲ ਕਲੱਚ ਆ ਟਰੈਕਟਰ, ਛੇ ਝਰੀ ਆ, ਛੇ ਝਰੀ ਆ।
ਠੀਕ ਆ। ਇਹ ਅੱਛਾ, ਇਹ ਵੀ ਪੰਜਾਬ ਨੰਬਰ ਹੈ। ਅੱਛਾ, ਡਬਲ ਕਲੱਚ ਆ, ਛੇ ਝਰੇ ਆ।
ਮਗਰਲੇ ਟਾਇਰ ਪੋਲੋ ਦੇ ਹੈਗੇ ਆ ਅੱਧੇ।
ਅੱਛਾ, ਅਪੋਲੋ ਦੇ ਹਨਾ, ਕੰਪਨੀ ਦੇ ਟਾਇਰ ਆ ਕਹਿਣ ਦਾ ਮਤਲਬ ਹਨਾ, ਉਹ ਗੁੱਡੀਅਰ ਦੇ ਟਾਇਰ ਆ।
ਹਾਂਜੀ, ਅੱਧੇ ਟਾਇਰ ਆ ਮੂਹਰਲੇ, ਗੁੱਡੀਅਰ ਦੇ ਨਵੇਂ ਆ। ਹਾਂਜੀ ਵੀਰੇ, ਹੁੱਕ ਹੁੱਕ ਵਧੀਆ ਲੱਗੀ ਹੋਈ ਆ, ਟਰੈਕਟਰ ਵੀ ਸਾਫ ਸੁਥਰਾ ਪੂਰਾ,
ਠੀਕ ਆ ਜੀ, ਠੀਕ ਆ ਜੀ। ਸਾਫ ਸੁਥਰਾ ਪਿਆ ਹੈ। ਕਹਿਣ ਦਾ ਮਤਲਬ ਛੋਟੇ ਕਿਸਾਨ ਭਰਾਵਾਂ ਲਈ ਵਧੀਆ ਟਰੈਕਟਰ ਆ, ਛੱਡਣ ਵਾਲਾ ਨਹੀਂ ਗਾ ਕਹਿਣ ਦਾ ਮਤਲਬ ਹਨਾ।
ਵਧੀਆ ਵਧੀਆ ਵੀਰੇ, ਚੀਜ਼ ਚੰਗੀ ਆ। ਹਾਂਜੀ ਹਾਂਜੀ ਵੀਰੇ,
ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਆ ਵੀ ਵਧੀਆ ਹਾਲਤ ਦੇ ਵਿੱਚ ਪਿਆ ਜੀ, ਸਾਫ ਸੁਥਰਾ ਟਰੈਕਟਰ ਪਿਆ ਜੀ।
ਕੀ ਵਾਧਾ ਵੀਰੇ, ਡਬਲ ਕਲੱਚ ਆ ਟਰੈਕਟਰ, ਡਬਲ ਕਲੱਚ ਛੇ ਚਰੀ ਆ।
ਅੱਛਾ, ਡਬਲ ਕਲੱਚ ਹੈ, ਛੇ ਚਰੀ ਟਰੈਕਟਰ ਆ।
ਹਾਂਜੀ
ਠੀਕ ਆ ਜੀ। ਤੇ ਬੈਟਰੀ ਬੂਟਰੀ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਨਾ ਬਾਈ?
ਬਾ ਯਾਰ, ਸੈਲਫ ਸਟਾਰਟ ਮਿਲੂਗਾ, ਟੈਨਸ਼ਨ ਨਹੀਂ ਬੈਟਰੀ ਦੀ ਕੋਈ।
ਠੀਕ ਹੈ ਜੀ, ਠੀਕ ਆ।
ਹਾਂ,
ਕਿੰਨਾ ਮਾਡਲ ਸੀ ਵੀਰੇ ਇਹ ਜੰਟੇ?
ਮਾਡਲ ਦੋ ਹਜ਼ਾਰ ਵੀਰੇ ਪੂਰਾ।
ਦੋ ਹਜ਼ਾਰ ਮਾਡਲ ਆ।
ਹਾਂਜੀ ਵੀਰੇ,
ਠੀਕ ਆ। ਡਿਮਾਂਡ ਕੀ ਕਰਦੇ ਇਹਦੀ?
ਡਿਮਾਂਡ ਕਰਦੇ ਇੱਕ ਲੱਖ ਪਚਵੰਜਾ ਹਜ਼ਾਰ, ਇੱਕ ਪਚਵੰਜਾ।
ਇੱਕ ਪਚਵੰਜਾ। ਕਿੱਥੋਂ ਤੱਕ ਛੱਡੋਗੇ?
ਵੇਚਣ ਵਾਲਾ ਰੇਟ ਹੀ ਦੇ ਦਿੰਨੇ ਆ।
ਠੀਕ ਆ।
ਇਹਦੇ ਚੋਂ ਵੀਹ ਹਜ਼ਾਰ ਦੀ ਛੂਟ ਛੱਡ ਦਾਂਗੇ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਡਬਲ ਕਲੱਚ ਲੈ ਜਾਓ।
ਆਹਾ, ਇੱਕ ਪੈਂਤੀ ਦਾ ਡਬਲ ਕਲੱਚ ਉਹ ਵੀ।
ਹਾਂ, ਇੱਕ ਪੈਂਤੀ ਦਾ ਡਬਲ ਕਲੱਚ ਟਰੈਕਟਰ ਆ, ਹਲਕੀ ਜੀ ਬਲੋ ਹੈਗੀ ਆ, ਦੱਸ ਕੇ ਦੇਵਾਂਗੇ।
ਹਾਂ, ਠੀਕ ਆ, ਉਹ ਦੱਸ ਕੇ ਦੇਵਾਂਗੇ।
ਹਾਂ, ਕੱਲ ਨੂੰ ਆ ਕੇ ਨਾ ਬੰਦਾ ਕਵੇ ਦੱਸਿਆ ਨਹੀਂ ਸੀਗਾ। ਹਲਕੀ ਜੀ ਬਲੋ ਹੈਗੀ ਆ, ਪ੍ਰੈਸ਼ਰ ਦੀ ਕੋਈ ਕਮੀ ਨਹੀਂ, ਕੋਈ ਮਗਰੋਂ ਆਵਾਜ਼ ਨਹੀਂ ਹਿੱਸੇ ਦੀ।
ਹਾਂ ਹਾਂ, ਅੱਛਾ, ਠੀਕ ਆ, ਠੀਕ ਆ।
ਛੇ ਝਰੀ ਡਬਲ ਕਲੱਚ ਆ। ਹਾਂਜੀ, ਤੇਲ ਤੂਲ ਬਦਲੀ ਕਰਨ ਵਾਲਾ ਆਪਾਂ ਕੋਈ ਲਿਆਂਦਾ ਉਵੇਂ ਨਾ ਕੁਛ ਕੀਤਾ, ਠੀਕ ਆ ਨਾ।
ਡਬਲ ਕਲੱਚ, ਛੇ ਚਰੀ ਟਰੈਕਟਰ ਆ। ਠੀਕ ਆ ਜੀ। ਇੱਕ ਪੈਂਤੀ ਦਾ ਦੇਣਾ ਏ, ਇੱਕ ਪਚਵੰਜਾ ਡਿਮਾਂਡ ਕਰਦੇ ਆ, ਲਾਸਟ ਇੱਕ ਪੈਂਤੀ ਦਾ ਛੱਡ ਦਾਂਗੇ।
ਇੱਕ ਪੈਂਤੀ ਦਾ ਦੇ ਦਾਂਗੇ ਬਸ, ਇੱਕ ਪਚਵੰਜਾ ਡਿਮਾਂਡ ਆ। ਹਾਂਜੀ ਵੀਰੇ,
ਲਓ ਮਿੱਤਰੋ, ਆਫ ਹੀ ਬਾਈ ਨੇ ਬਹੁਤ ਲਾਤੀ। ਟਰੈਕਟਰ ਵੀ ਬਿਲਕੁਲ ਸਾਫ਼ ਪਿਆ ਬਾਈ।
ਯਾਰ ਡਬਲ ਕਲੱਚ ਦੇਣਾ ਕਿ ਨਹੀਂ ਆ, ਠੀਕ ਹੈ ਨਾ।
ਡਬਲ ਕਲੱਚ ਯਾਰ ਇੰਨੇ 'ਚ ਕੋਈ ਵੀ ਨਹੀਂ ਦਿੰਦਾ।
ਕੋਈ ਸੱਤ ਸੌ ਪੈਂਤੀ ਨਹੀਂ ਦਿੰਦਾ ਇਹ ਰੇਟ ਦੇ ਵਿੱਚ, ਚੰਗਾ ਰੇਟ, ਸੋਨਾਲੀਕਾ ਰੇਟਰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਕਿਹੜਾ ਆਪਣੇ ਕੋਲ ਬਾਈ?
ਅੱਗੇ ਵੀਰੇ ਆਪਣੇ ਕੋਲ ਹੈਗਾ ਸੱਠ ਵਾਲਾ।
ਆਹਾ ਹੈ, ਫਾਰਮ ਟਰੱਕ ਸੱਠ ਸੁਪਰ ਮੈਕਸ।
ਹਾਂਜੀ ਵੀਰੇ, ਸੁਪਰ ਮੈਕਸ ਵੀਰੇ, ਇਹ ਫਸਟ ਪਾਰਟੀ ਦਾ, ਮੋਗੇ ਦਾ ਨੰਬਰ ਆ।
ਠੀਕ ਆ ਜੀ। ਟਰੈਕਟਰ ਇਹ ਵੀ ਬਾਈ ਸਾਂਭਿਆ ਪੂਰਾ ਹੈ। ਅੱਛਾ ਜੀ,
ਟਰੈਕਟਰ ਚੈੱਕ ਕਰਾ, ਟਾਇਰ ਟੂਰ ਨਵੇਂ ਆ, ਮੂਹਰਲੇ ਸੱਤਰ ਪਝੱਤਰ ਪੈਸੇ ਆ, ਸੀਏਟ ਦੇ ਟਾਇਰ ਨਵੇਂ ਜਮਾਂ ਤੇਈ ਬਾਈ ਬਾਈ ਪੂਰਾ।
ਸੀਟ ਦੇ ਟਾਇਰ ਹੈ। ਠੀਕ ਆ ਜੀ। ਟਾਇਰ ਬਹੁਤ ਸਾਫ਼ ਪਏ ਵੀਰੇ ਜੰਟੇ।
ਵੀਰੇ ਟਰੈਕਟਰ ਵੀ ਸਾਫ਼ ਆ, ਵਾਹ ਕੇ ਗਾਰੰਟੀ ਆ, ਚੈੱਕ ਕਰਕੇ ਆਦਾ ਵਾਹ ਕੇ ਲੈ ਬਾਈ।
ਹਾਂ, ਬਿਲਕੁਲ ਬਿਲਕੁਲ। ਮਗਰਾੜ ਮਰੂੜ ਯਾਰ ਬਹੁਤ ਸਾਫ਼ ਪਏ ਬਾਈ।
ਪਹਿਲੇ ਪਾਰਟੀ ਦਾ ਹੀ ਆ ਨਾ, ਫਸਟ
ਫਸਟ ਪਾਰਟੀ ਆ। ਹਾਂ ਹਾਂ ਹਾਂ। ਬੈਕ ਸਾਈਡ ਓਰੀਜਨਲ ਹੀ ਵੀਰੇ ਜੰਟੇ।
ਸਾਰਾ ਵੀਰੇ ਰੀਜਨਲ ਹੀ ਆ।
ਠੀਕ ਆ ਜੀ।
ਹਾਂਜੀ,
ਲਓ ਮਿੱਤਰ, ਟਰੈਕਟਰ ਤੁਸੀਂ ਆ ਵੀ ਦੇਖ ਸਕਦੇ ਹੋ ਬਾਈ। ਕੋਕਾ ਪੀਸ ਹੀ ਲਿਆਉਣਾ ਹੈ ਜੰਟੇ।
ਸਾਫ ਸੁਥਰਾ ਹੋਊਗਾ, ਉੱਚਾ ਮਾਡਲ ਦਾ ਪੂਰਾ ਨਗੀਨੇ ਵਰਗੇ ਹੋਊ,
ਠੀਕ ਆ ਜੀ, ਠੀਕ ਆ। ਦੇਖ ਸਕਦੇ ਹੋ ਟਰੈਕਟਰ, ਐਨ ਪੂਰੀ ਗੱਲਬਾਤ ਆ ਜੀ।
ਕੋਈ ਕਮੀ ਨਹੀਂ ਟਾਇਰਾਂ ਦੀ, ਨਹੀਂ ਕੋਈ ਕਮੀ ਟਰੈਕਟਰ 'ਚ, ਕੋਈ ਕਮੀ ਨਹੀਂ ਬੈਟਰੀ ਦੀ, ਨਹੀਂ ਕੋਈ।
ਹਾਂ,
ਯਾਰ ਚਾਰੇ ਪਾਸੋਂ ਭਰਿਆ ਹੀ ਆ, ਕਿਸੇ ਪਾਸੋਂ ਐ ਨਹੀਂ ਹੈਗਾ।
ਦੱਸਣ ਦੱਸਣ ਦੀ ਲੋੜ ਹੀ ਨਹੀਂ।
ਹਾਂ, ਕੋਈ ਆਪਦਾ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾ।
ਠੀਕ ਆ, ਬਾਕੀ ਚੈੱਕ ਕਰਕੇ ਲਿਆ ਸਕਦਾ ਹਨਾ।
ਹਾਂਜੀ ਵੀਰੇ,
ਠੀਕ ਆ ਜੀ। ਤੇ ਇਹ ਬਾਰਾਂ ਮਾਡਲ ਆ ਨਾ ਵੀਰੇ?
ਬਾਰਾਂ ਮਾਡਲ ਆ, ਪੰਜਾਬ ਨੰਬਰ, ਮੋਗੇ ਦਾ ਹੀ ਨੰਬਰ ਆ, ਲੋਕਲ ਮੋਗੇ ਦਾ ਹੀ ਨਵਾਂ ਨਿਕਲਿਆ, ਪਹਿਲੀ ਪਾਰਟੀ ਤੇ, ਫਸਟ ਪਾਰਟੀ ਦਾ ਬਾਈ।
ਠੀਕ ਆ, ਓਕੇ, ਫਸਟ ਪਾਰਟੀ ਆ। ਕੀ ਡਿਮਾਂਡ ਕਰਦੇ ਵੀਰੇ ਇਹਦੀ?
ਡਿਮਾਂਡ ਇਹਦੀ ਕਰਦੇ ਆ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ, ਵੇਚਣ ਵਾਲੀ ਗੱਲ ਹੀ ਕਰ ਦਿੰਨੇ ਆ, ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੇ ਇਹਦੀ।
ਠੀਕ ਆ, ਛੱਡੋਗੇ? ਠੀਕ ਆ ਜੀ। ਇਹਦੇ ਵਿੱਚੋਂ?
ਹਾਂ, ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇ ਦਾਂਗੇ ਲਾਸਟ।
ਠੀਕ ਆ।
ਹਾਂਜੀ ਵੀਰੇ,
ਲਓ ਮਿੱਤਰੋ, ਤਿੰਨ ਲੱਖ ਸੱਤਰ ਹਜ਼ਾਰ ਰੁਪਈਏ ਦਾ ਆਹ ਟਰੈਕਟਰ ਤੁਸੀਂ ਲਿਆ ਸਕਦੇ। ਨਗੀਨਾ ਐਨ ਓਰੀਜਨਲ ਟਰੈਕਟਰ ਦੇ ਸਕਦੇ, ਤੁਹਾਨੂੰ ਦੂਰੋਂ ਵੀ ਦਿਖਾ ਦਿੰਦੇ ਆ। ਐਨ ਪੂਰੀ ਗੱਲਬਾਤ ਆ, ਏਜੰਸੀ ਵਾਲਾ ਕੰਮ ਹੀ ਆ ਬਾਈ ਜੰਟਿਆ ਤਾਂ ਹੈ।
ਸੋਹਣਾ ਰੇਟਰ ਆ ਵੀਰੇ, ਕੋਈ ਕਮੀ ਨਹੀਂ ਰੇਟ 'ਚ।
ਠੀਕ ਆ ਜੀ।
ਤੁਹਾਨੂੰ ਪਤਾ ਆਪਣੇ ਟਰੈਕਟਰ 'ਚ ਕੋਈ ਉੱਨੀ ਇੱਕੀ ਹੁੰਦੀ ਆ, ਆਪਾਂ ਦੱਸ ਦਿੰਦੇ ਆ, ਕਦੀ ਹੁੰਦਾ ਅੱਗੇ ਨਾਲ ਗਾਹਕ ਨੂੰ ਸਾਦਾ ਹੀ ਨਹੀਂ ਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂ, ਦੱਸ ਕੇ ਹੁੰਦਾ ਜੋ ਕੁਛ ਆਪਾਂ ਦਿੰਨੇ ਹੀ ਅੱਗੇ।
ਹਾਂ, ਮੇਰੇ ਨਾਲ ਕਦੇ ਵੀ ਕੋਈ
ਹਾਂ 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 ਬਿਲਕੁਲ ਬਿਲਕੁਲ ਵੀਰੇ। ਦੇਖ ਸਕਦੇ ਟਰੈਕਟਰ ਤੁਹਾਨੂੰ ਦੋ ਇੱਕ ਵਾਰੀ ਦੁਬਾਰਾ ਦਿਖਾ ਦਿੰਦਾ ਜੀ।
ਗਾਰਡ ਗਰੂਡ ਚੈੱਕ ਕਰਾ ਦੇ, ਉਵੇਂ ਦੁੱਧ ਵਰਗੇ ਪਏ ਆ, ਸਾਫ ਸੁਥਰੇ, ਰਿਮਾਂ ਰੁਮਾਂ ਦਾ ਪੂਰਾ।
ਤੇ ਹਾਂ, ਮਗਰਾੜ ਵੀਰੇ ਬਹੁਤ ਸਾਫ਼ ਪਿਆ ਨਾ, ਰੈਮ ਰੂਮ ਬਹੁਤ ਸਾਫ਼ ਪਿਆ, ਦੇਖ ਸਕਦੇ ਮਿੱਤਰੋ।
ਹਾਂਜੀ।
ਐਨ ਪੂਰੀ ਗੱਲਬਾਤ ਆ। ਦੁਬਾਰਾ ਤੁਹਾਨੂੰ ਘੁੱਕ ਕੇ ਦਿਖਾ ਦਿੰਦਾ ਇੱਕ ਵਾਰੀ। ਤੇ ਦੇਖ ਸਕਦੇ ਹੋ ਤੁਸੀਂ ਆਹ ਸਟਿੱਕਰ ਸਟੁੱਕਰ ਸਾਰਾ ਕੁਝ ਨਾਲ ਦਾ ਦੇਖ ਸਕਦੇ ਹੋ ਮਿੱਤਰੋ। ਤੇ ਬਾਕੀ ਆਪਾਂ ਨੰਬਰ ਬੋਲਦੇ ਬਾਈ ਜੰਟੇ ਦਾ। ਤੇ ਨੰਬਰ ਬੋਲੇ ਵੀਰੇ ਜੰਟੇ।
ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ, ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ।
ਪਚਾਨਵੇਂ ਛਪੰਜਾ ਤਿੰਨ ਸੌ ਇੱਕ।
ਪਿੰਡ ਆਪਣਾ ਬਾਈ ਲਵਾਰਾ, ਜ਼ਿਲ੍ਹਾ ਮੋਗਾ, ਅੰਮ੍ਰਿਤਸਰ ਰੋਡ ਤੇ ਪਿੰਡ ਆ ਆਪਣਾ, ਇੱਥੋਂ ਚਾਰ ਕੁ ਕਿਲੋਮੀਟਰ ਤੇ।
ਹੂੰ ਠੀਕ ਆ ਜੀ, ਠੀਕ ਆ ਜੀ।
ਤੇ ਆਪਣੇ ਕੋਲ ਘਰੇ ਹੁੰਦੇ ਆ ਟਰੈਕਟਰ, ਸੱਤ ਅੱਠ ਟਰੈਕਟਰ, ਦਸ ਤੱਕ ਵੀ ਟਰੈਕਟਰ ਘਰੇ ਹੁੰਦੇ ਆ ਹੁੰਦੇ ਆ ਵੱਡੇ ਵੀ ਛੋਟੇ ਵੀ।
ਹੁੰਦੇ ਆ, ਬਿਲਕੁਲ ਬਿਲਕੁਲ।
ਜੇ ਕਿਸੇ ਵੀਰ ਨੇ ਵਿੱਚ ਵੀ ਕਟਾਉਣਾ ਹੋਏ, ਉਹ ਵੀ ਕੱਟਿਆ ਜਾਊਗਾ, ਕੱਟਿਆ ਪਰ ਰੇਟ ਨਾ ਜਾਊਗਾ।
ਓਕੇ।
ਹਾਂ ਵੀ ਕਿਸੇ ਨੂੰ ਇਹ ਨਹੀਂ ਹੈਗਾ ਵੀ ਜੇ ਅਗਲੇ ਦੀ ਚੀਜ਼ ਮਹਿੰਗੀ ਵਿਕਦੀ ਹੈ, ਵੇਚ ਵੀ ਸਕਦਾ ਹਨਾ, ਇਹਦੇ 'ਚ ਕੋਈ ਜ਼ਬਰਦਸਤੀ ਨਹੀਂ।
ਹਾਂ, ਠੀਕ ਆ,
ਜਿੰਨੇ ਕੁ ਦੀ ਸਾਨੂੰ ਚੰਗੀ ਲੱਗੀ, ਅਗਲਾ ਕਟਾ ਸਕਦਾ, ਜੇ ਨਹੀਂ ਦਿਲ ਨੂੰ ਲੱਗੀ ਤਾਂ ਚੀਜ਼ ਬਾਈ ਅਗਲਾ ਪਾਸੇ ਵੇਚ ਸਕਦਾ, ਠੀਕ ਹੈ ਨਾ।
ਬਿਲਕੁਲ ਬਿਲਕੁਲ, ਵੇਚ ਸਕਦਾ। ਲਓ ਵੀ ਮਿੱਤਰੋ, ਬਾਈ ਆਪਾਂ ਨੰਬਰ ਵੀ ਬੋਲਤਾ ਬਾਈ ਜੰਟੇ ਦਾ, ਉਸ ਨੰਬਰ ਤੇ ਸਾਰੀ ਤੁਸੀਂ ਜਾਣਕਾਰੀ ਬਾਈ ਜੰਟੇ ਤੋਂ ਲੈ ਸਕਦੇ ਹੋ। ਘਰੇ ਵੀ ਬਾਈ ਕੋਲ ਟਰੈਕਟਰ ਹੁੰਦੇ ਆ ਤੇ ਬਾਕੀ ਵਿੱਚ ਵੀ ਟਰੈਕਟਰ ਕੱਟਣਾ ਬਾਈ ਹੁਣ ਟਰੈਕਟਰ ਵੀ ਕੱਟ ਲੈਣਗੇ, ਦੇ ਸਕਦੇ ਹੋ ਤੁਸੀਂ। ਬਾਕੀ ਸਾਰੀ ਜਾਣਕਾਰੀ ਤੁਸੀਂ ਉਸ ਨੰਬਰ ਤੇ ਲੈ ਸਕਦੇ ਬਾਈ ਜੰਟੇ ਤੋਂ। ਐਨ ਪੂਰੀ ਗੱਲਬਾਤ ਆ। ਟਰੈਕਟਰ ਕੋਈ ਵੀ ਛੱਡਣ ਵਾਲਾ ਨਹੀਂ ਹੁੰਦਾ ਬਾਈ ਕੋਲ, ਉਹ ਸਾਹਮਣੇ ਖੜੇ ਦੇ ਸਕਦੇ ਨਗੀਨੇ। ਤੇ ਇਹ 'ਚ ਵੀ ਪੂਰੀ ਗੱਲਬਾਤ ਆ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇ, ਪੇਜ ਨੂੰ ਫੋਲੋ ਕਰ ਲੈ। ਧੰਨਵਾਦ ਸੱਜਣੋ।